ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Aafia collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਲੈ ਕੇ ਆਏ ਜੀ ਦੁਪੱਟੇ ਸੂਟਾਂ ਦੀ ਵੀਡੀਓ। ਇਸ ਵੀਡੀਓ ਦੇ ਵਿੱਚ ਸਾਰੇ ਦੁਪੱਟੇ ਵਾਲੇ ਸੂਟ ਦਿਖਾਵਾਂਗੇ ਜੀ। ਨਵਾਂ ਸਟਾਕ ਆਇਆ ਦੁਪੱਟੇ ਵਾਲੇ ਸੂਟਾਂ ਦਾ। ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਜੀ ਪਿਓਰ ਕਾਟਨ ਦਾ ਦੁਪੱਟਾ ਸੂਟ। ਜੈਪੁਰੀ ਕਾਟਨ ਦਾ ਟਾਈ ਐਂਡ ਡਾਈ ਦਾ ਦੁਪੱਟਾ ਸੂਟ ਹੈ ਜੀ। ਰੰਗ ਪੱਕੇ ਆ, ਰੰਗਾਂ ਦੀ ਫੁੱਲ ਗਰੰਟੀ ਹੈ ਜੀ। ਪਿਓਰ ਕਾਟਨ ਦਾ ਕੱਪੜਾ, ਜੈਪੁਰੀ ਟਾਈ ਐਂਡ ਡਾਈ ਦਾ, ਕਾਟਨ ਦਾ ਹੀ ਦੁਪੱਟਾ ਹੈ ਜੀ ਨਾਲ। ਰੇਟ ਦੀ ਗੱਲ ਕਰੀਏ ਤਾਂ ਸਿਰਫ 400 ਰੁਪਏ ਦਾ ਸੂਟ ਹੈ ਜੀ। ਔਰ ਅੱਜ ਇੱਕ ਆਫਰ ਵੀ ਦੇਣ ਲੱਗੇ ਹਾਂ ਇਸ ਵੀਡੀਓ ਦੇ ਵਿੱਚ। ਆਫਰ ਸਾਡੇ ਕਸਟਮਰ ਲਈ ਇਹ ਹੈ ਜੀ, ਕੋਈ ਵੀ ਪੀਸ ਇਸ ਵੀਡੀਓ ਦਾ ਤੁਸੀਂ ਮੰਗਾਓਗੇ, ਦੁਪੱਟਾ ਸੂਟ ਕੋਈ ਵੀ ਪੀਸ ਮੰਗਾਓਗੇ, ਚਾਹੇ ਇੱਕ ਪੀਸ ਮੰਗਾ ਲਓ ਜਾਂ ਚਾਰ ਪੀਸ ਮੰਗਾ ਲਓ, ਸ਼ਿਪਿੰਗ ਚਾਰਜ ਨਹੀਂ ਲਵਾਂਗੇ ਜੀ। ਸ਼ਿਪਿੰਗ ਚਾਰਜ ਫ੍ਰੀ ਕਰਤਾ। ਦੁਪੱਟੇ ਵਾਲੇ ਸੂਟਾਂ ਦੇ ਕਿਸੇ ਤੇ ਵੀ ਸ਼ਿਪਿੰਗ ਚਾਰਜ ਕੋਈ ਨਹੀਂ ਲੱਗੂਗਾ ਜੀ। ਸਿੰਗਲ ਪੀਸ ਮੰਗਾ ਲਓ, 10 ਪੀਸ ਮੰਗਾ ਲਓ, ਚਾਹੇ 20 ਪੀਸ ਮੰਗਾ ਲਓ ਜੀ, ਕਿੰਨੇ ਮਰਜ਼ੀ ਪੀਸ ਮੰਗਾ ਲਓ, ਕੋਈ ਸ਼ਿਪਿੰਗ ਚਾਰਜ ਨਹੀਂ ਲੱਗੂਗਾ। ਆਲ ਇੰਡੀਆ ਦੇ ਵਿੱਚ ਤੁਸੀਂ ਕਿਤੇ ਕਿਤੇ ਵੀ ਮੰਗਾ ਸਕਦੇ ਹੋ। ਆਹ ਵਾਲੇ ਕਲਰ ਡਿਜ਼ਾਈਨ ਦਿਖਾਇਆ ਜੀ, ਸਾਰੇ ਜੈਪੁਰੀ ਕਾਟਨ ਦੇ 10 ਰੰਗ ਨੇ ਜੀ। ਕੱਪੜਾ ਪਿਓਰ ਕਾਟਨ ਦਾ ਜੀ, ਗਰਮੀ ਵਾਲਾ, ਰੰਗ ਪੱਕੇ ਆ, ਟਾਈ ਐਂਡ ਡਾਈ ਦਾ ਸੂਟ ਹੈ ਜੀ। ਰੇਟ ਹੈਗਾ ਸਿਰਫ 400 ਰੁਪਏ ਦਾ ਸੂਟ ਹੈ, ਦੁਪੱਟਾ ਨਾਲ ਹੈ ਜੀ, ਪਿਓਰ ਕਾਟਨ ਦਾ ਕੱਪੜਾ, 400 ਰੁਪਏ ਦਾ ਸੂਟ ਹੈ ਜੀ। ਰੰਗ ਦੀ ਗਾਰੰਟੀ ਹੈ। ਆਨਲਾਈਨ ਮੰਗਵਾ ਸਕਦੇ ਹੋ, ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਆਨਲਾਈਨ ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਾ ਸਕਦੇ ਹੋ ਜੀ। ਸ਼ਿਪਿੰਗ ਚਾਰਜ ਕੋਈ ਨਹੀਂ ਲੱਗੂਗਾ ਜੀ। ਜੋ ਰੇਟ ਸੂਟ ਦਾ ਉਹੀ ਦੇਵਾਂਗੇ ਜੈਨੂਅਨ, ਜੋ ਰੇਟ ਵੀਡੀਓ ਦੇ ਵਿੱਚ ਬਿੱਲ ਹੈ ਉਹੀ ਰੇਟ ਦੇਵਾਂਗੇ ਜੀ। ਬਾਕੀ ਇੱਕ ਰਿਕੁਐਸਟ ਕਰਨੀ ਚਾਹਾਂਗੇ ਕਸਟਮਰ ਨੂੰ ਕਿ ਪੇਮੈਂਟ ਅਸੀਂ ਪਹਿਲਾਂ ਲੈਂਦੇ ਹਾਂ ਜੀ। ਇਸ ਤੋਂ ਅੱਗੇ ਦਿਖਾਵਾਂਗੇ ਜੀ ਤੁਹਾਨੂੰ ਕੈਮਰਿਕ ਦਾ suit, pure cambric, pure cotton ਹੈ ਜੀ। ਕੈਮਰਿਕ ਦਾ ਕੱਪੜਾ ਜੀ। ਕਲਰ ਡਿਜ਼ਾਈਨ ਦੇਖੋ, ਸ਼ਾਨਦਾਰ ਕਲਰ ਡਿਜ਼ਾਈਨ ਹੈ ਜੀ। ਆਹ ਕਮੀਜ਼ ਦਾ ਡਿਜ਼ਾਈਨ ਹੈ, ਫਰੰਟ ਪੱਲੇ ਦੇ ਡਿਜ਼ਾਈਨ ਨੇ, ਸਾਈਡ ਤੇ ਬਾਹਾਂ ਦਾ ਡਿਜ਼ਾਈਨ ਹੈ ਜੀ, ਬੈਕ ਪੱਲੇ ਦੇ ਵੀ ਡਿਜ਼ਾਈਨ ਆਊਗਾ ਜੀ। ਵੀਡੀਓ ਥੋੜ੍ਹੀ ਲੰਬੀ ਹੋਣ ਵਾਲੀ ਹੈ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਕਲਰ ਡਿਜ਼ਾਈਨ ਸਾਰਾ ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ ਜੀ, ਸਾਰੇ ਰੰਗ ਡਿਜ਼ਾਈਨ ਦਿਖਾਵਾਂਗੇ। ਕੈਮਰਿਕ ਦਾ ਕੱਪੜਾ, ਕਾਟਨ ਦੀ ਸਲਵਾਰ ਹੈ ਜੀ, ਨਾਲ ਕੰਬੀਨੇਸ਼ਨ ਦੀ ਸਲਵਾਰ ਹੈ। ਸ਼ਫੂਨ ਦਾ ਦੁਪੱਟਾ ਹੈ ਜੀ, ਇਹ ਦੇਖੋ ਸ਼ਫੂਨ ਦਾ ਦੁਪੱਟਾ ਹੈ। ਇਹਦੇ ਵਿੱਚ ਕਲਰ ਮਿਲ ਜਾਣਗੇ। ਰੇਟ ਦੀ ਗੱਲ ਕਰੀਏ ਤਾਂ ਇਹ ਹੈਗਾ ਸਿਰਫ 500 ਰੁਪਏ ਦਾ ਸੂਟ ਹੈ ਜੀ। ਕੈਮਰਿਕ ਦਾ ਕੱਪੜਾ, ਨਾਲ ਸ਼ਫੂਨ ਦਾ ਦੁਪੱਟਾ, ਪਲੇਨ ਸਲਵਾਰ ਹੈ ਜੀ। 2.5 ਮੀਟਰ ਦੀ ਕੱਟ ਕਮੀਜ਼ ਦੀ ਹੈ, 2.5 ਮੀਟਰ ਦੀ ਕੱਟ ਹੀ ਸਲਵਾਰ ਦੀ, ਕੱਪੜਾ ਪੂਰਾ 5 ਮੀਟਰ ਹੋਊਗਾ ਜੀ। ਰੇਟ ਹੈਗਾ ਸਿਰਫ 500 ਰੁਪਏ ਦਾ ਸੂਟ ਹੈ ਜੀ। ਆਨਲਾਈਨ ਘਰ ਬੈਠੇ ਵੀ ਮੰਗਵਾ ਸਕਦੇ ਹੋ, ਕਿਤੇ ਵੀ ਮੰਗਵਾ ਸਕਦੇ ਹੋ, ਕੋਈ ਸ਼ਿਪਿੰਗ ਚਾਰਜ ਨਹੀਂ ਲੱਗੂਗਾ। ਇਸ ਵੀਡੀਓ ਦੇ ਵਿੱਚ ਜਿਹੜਾ ਵੀ ਪੀਸ ਦਿਖਾਵਾਂਗੇ ਉਹਨਾਂ ਦੇ ਕਿਸੇ ਤੇ ਸ਼ਿਪਿੰਗ ਚਾਰਜ ਨਹੀਂ ਹੈਗਾ ਜੀ। ਆਹ ਦੇਖੋ, ਉਸ ਦੇ ਨਾਲ ਦਾ ਦੂਆ ਕਲਰ ਹੈ ਜੀ, ਫਿਰੋਜ਼ੀ ਕਲਰ। ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਆਉਣਗੇ ਜੀ। ਨਵਾਂ ਸਟਾਕ ਆਇਆ ਤਾਂ ਵੀਡੀਓ ਲੈ ਕੇ ਆਏ ਹਾਂ ਅਸੀਂ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ।
ਸਾਰੇ ਪੀਸ ਮਿਲ ਜਾਣਗੇ। ਆਹ ਵਾਲੇ ਕਲਰ ਹੈ ਜੀ, ਕੰਬੀਨੇਸ਼ਨ ਹੈ ਸਲਵਾਰਾਂ ਦੇ ਨਾਲ, ਕੰਟਰਾਸਟ ਦੀਆਂ ਸਲਵਾਰਾਂ ਨੇ ਜੀ। ਡਾਰਕ ਮਹਿੰਦੀ ਕਲਰ ਦੇ ਨਾਲ ਨੇਵੀ ਡਾਰਕ ਗ੍ਰੀਨ ਦੀ ਸਲਵਾਰ ਹੈ ਜੀ, ਕੰਬੀਨੇਸ਼ਨ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ ਸਾਰੇ। ਆਹ ਰੰਗ ਮਿਲ ਜਾਣਗੇ ਬਾਈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਜੇ ਨਵੇਂ ਆਏ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਦੇਖੋ ਜੀ ਕਲਰ ਡਿਜ਼ਾਈਨ ਸਾਰੇ, ਕਲਰਾਂ ਦੀ ਕੰਬੀਨੇਸ਼ਨ ਬਹੁਤ ਸੋਹਣੀ ਹੈ ਜੀ। ਪਿਓਰ ਕਾਟਨ ਦਾ ਕੱਪੜਾ ਜੀ, ਕੈਮਰਿਕ ਹੈ, ਕੈਮਰਿਕ, ਰੰਗ ਦੀ ਗਰੰਟੀ ਹੈ, ਪੱਕੇ ਰੰਗ ਨੇ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ ਜੀ। ਆਹ ਦੇਖੋ, ਆਹ ਵਾਲਾ ਡਿਜ਼ਾਈਨ ਹੈ ਜੀ। ਇਸ ਤੋਂ ਅੱਗੇ ਆਹ ਡਿਜ਼ਾਈਨ ਦਿਖਾਵਾਂਗੇ, ਕੈਮਰਿਕ ਦਾ, ਆਰੀ ਵਰਕ ਦੀ ਕਢਾਈ ਹੋਈ ਹੈ। ਆਹ ਦੇਖੋ ਜੀ, ਫਰੰਟ ਪੱਲੇ ਦਾ ਡਿਜ਼ਾਈਨ ਆਊਗਾ ਜੀ, ਬੈਕ ਪੱਲੇ ਦਾ ਡਿਜ਼ਾਈਨ ਆ, ਬਾਹਾਂ ਦਾ ਡਿਜ਼ਾਈਨ ਹੈ ਜੀ। ਕੈਮਰਿਕ ਦਾ ਕੱਪੜਾ ਵਧੀਆ, ਕੰਬੀਨੇਸ਼ਨ ਸਲਵਾਰ ਦੀ, ਪੰਜਾਬੀ ਕਾਟਨ ਦਾ ਸਲਵਾਰ ਦਾ ਕੱਪੜਾ ਜੀ। ਕੱਪੜਾ ਪੂਰਾ 5 ਮੀਟਰ ਜੀ, 2.5-2.5 ਮੀਟਰ ਦੀ ਕੱਟ ਪੂਰੀ ਹੈ ਜੀ। ਸ਼ਿਫੋਨ ਦਾ ਦੁਪੱਟਾ ਹੈ ਨਾਲ। ਕਲਰ ਡਿਜ਼ਾਈਨ ਸਾਰੇ ਦਿਖਾਇਆ ਜੀ, ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਇਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਇਸ ਤੋਂ ਪਹਿਲਾਂ ਵੀ ਤੁਸੀਂ ਸਾਡੀ ਹਰ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਜੀ, ਹਰ ਵੀਡੀਓ 'ਚ ਕਮੈਂਟ ਕਰਿਆ, ਧੰਨਵਾਦ ਕਰਦੇ ਹਾਂ ਅਸੀਂ ਤੁਹਾਡਾ ਸਾਰਿਆਂ ਦਾ ਜੀ। ਇਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਓ ਸਾਡੇ ਚੈਨਲ 'ਤੇ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਆਲ ਇੰਡੀਆ 'ਚ ਕਿਤੇ ਵੀ ਮੰਗਵਾ ਸਕਦੇ ਹੋ ਤੁਸੀਂ, ਸ਼ਿਪਿੰਗ ਚਾਰਜ ਕੋਈ ਨਹੀਂ ਲਵਾਂਗੇ ਜੀ। ਕਲਰ ਡਿਜ਼ਾਈਨ ਦੇਖ ਲਓ, ਸ਼ਾਨਦਾਰ ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਹੈ ਜੀ। ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਇਆ ਜੀ। ਰਿਓਨ ਸ਼ਿਮਰ ਦੇ ਵੀ ਆਏ ਆ ਆਪਣੇ ਕੋਲ, ਉਹ ਵੀ ਦਿਖਾਵਾਂਗੇ ਇਸੇ ਵੀਡੀਓ ਦੇ ਵਿੱਚ। ਡਾਰਕ ਗ੍ਰੀਨ ਕਲਰ ਹੈ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ, ਅਲੱਗ-ਅਲੱਗ ਕਲਰ ਡਿਜ਼ਾਈਨ ਨੇ। ਪਿਓਰ ਕਾਟਨ ਦਾ ਕੱਪੜਾ ਜੀ, ਕੈਮਰਿਕ ਹੈ। ਗਰਮੀ ਦਾ ਸੀਜ਼ਨ ਚੱਲ ਰਿਹਾ, ਕਾਟਨ, ਪਿਓਰ ਕਾਟਨ ਚੱਲੂਗੀ ਹੁਣ ਕਿਤੇ ਵੀ। ਕੱਪੜੇ ਦੀ ਕੱਟ ਪੂਰੀ ਹੋਊਗੀ ਜੀ। ਕੋਈ ਵੀ ਪੀਸ ਚਾਹੀਦਾ ਮੰਗਵਾ ਸਕਦੇ ਹੋ ਔਨਲਾਈਨ ਤੁਸੀਂ। ਬਾਕੀ ਜੋ ਵੀ ਨਵਾਂ ਸਟਾਕ ਆਇਆ, ਅਸੀਂ ਵੀਡੀਓ ਲੈ ਕੇ ਆਇਆ ਕਰਾਂਗੇ ਚੈਨਲ 'ਤੇ। ਆਹ ਵਾਲੇ ਕਲਰ ਡਿਜ਼ਾਈਨ ਆਏ ਆ ਜੀ ਸਾਰੇ ਡਿਜ਼ਾਈਨ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ, ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਆਉਣਗੇ ਜੀ। ਅਲੱਗ-ਅਲੱਗ ਡਿਜ਼ਾਈਨ ਪਏ ਨੇ ਜੀ, ਕਈ ਡਿਜ਼ਾਈਨ ਆ। ਸਾਰੇ ਪੀਸ ਖੋਲ੍ਹ ਕੇ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ।
ਆਹ ਵਾਲੇ ਕਲਰ ਡਿਜ਼ਾਈਨ ਹੈ। ਬਾਕੀ ਜੋ ਵੀਡੀਓ ਜੋ ਦਿਖਾਵਾਂਗੇ ਉਹੀ ਭੇਜਾਂਗੇ ਜੀ। ਜਿਹੜੀ ਪੀਸ ਤੁਸੀਂ ਸਕਰੀਨਸ਼ਾਟ ਲਓਗੇ, ਉਹੀ ਸੇਮ ਪੀਸ ਭੇਜਾਂਗੇ, ਸੇਮ ਚੀਜ਼ ਹੀ ਮਿਲੂਗੀ। ਪੇਮੈਂਟ ਅਸੀਂ ਔਨਲਾਈਨ ਲੈਂਦੇ ਹਾਂ ਜੀ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਹੈ ਨਹੀਂ। ਇਸ ਤੋਂ ਪਹਿਲਾਂ ਜਿੰਨੇ ਵੀ ਪਾਰਸਲ ਭੇਜੇ ਆ ਔਨਲਾਈਨ ਪੇਮੈਂਟ ਲੈ ਕੇ, ਪੁਰਾਣੀ ਵੀਡੀਓ 'ਚ ਤੁਸੀਂ ਕਮੈਂਟ ਚੈੱਕ ਵੀ ਕਰ ਸਕਦੇ ਹੋ। ਸਭ ਨੂੰ ਪਾਰਸਲ ਮਿਲੇ ਆ ਜੀ, ਜੋ ਦਿਖਾਇਆ ਉਹੀ ਭੇਜਿਆ ਜੀ। ਜੈਨੂਇਨ ਚੀਜ਼ ਭੇਜਣੀ ਹੈ ਜੀ, ਐ ਨਹੀਂ ਹੈ ਜੀ ਦਿਖਾਵਾਂਗੇ ਕੁਛ ਹੋਰ ਤੇ ਭੇਜਾਂਗੇ ਕੁਛ ਹੋਰ। ਤੁਸੀਂ ਮੰਗਾ ਕੇ ਦੇਖ ਸਕਦੇ ਹੋ, ਵਿਸ਼ਵਾਸ ਕਰ ਸਕਦੇ ਹੋ। ਇਸ ਤੋਂ ਪਹਿਲਾਂ ਜਿੰਨੇ ਵੀ ਪਾਰਸਲ ਅਸੀਂ ਭੇਜੇ ਆ ਔਨਲਾਈਨ, ਸਭ ਨੂੰ ਜੈਨੂਇਨ ਜੋ ਦਿਖਾਇਆ ਅਸੀਂ ਉਹੀ ਭੇਜੇ ਜੀ। ਸੇਮ ਚੀਜ਼ ਹੀ ਭੇਜਾਂਗੇ ਔਰ ਰੇਟ ਜੋ ਵੀਡੀਓ ਦੇ ਵਿੱਚ ਬੋਲਾਂਗੇ ਉਹੀ ਰੇਟ ਲਵਾਂਗੇ। ਚਾਹੇ ਤੁਸੀਂ ਉਰੇ ਆ ਕੇ ਲਿਜਾ ਸਕਦੇ ਹੋ ਜੀ, ਚਾਹੇ ਤੁਸੀਂ ਔਨਲਾਈਨ ਮੰਗਾ ਸਕਦੇ ਹੋ। ਉਰੇ ਵਿਜ਼ਿਟ ਕਰਨਾ ਤਾਂ ਐਤਵਾਰ ਨੂੰ ਸੇਲ ਲੱਗਦੀ ਹੈ ਲੋਹਾ ਬਾਜ਼ਾਰ ਦੇ ਵਿੱਚ, ਸਿਰਫ ਐਤਵਾਰ ਨੂੰ। ਉਸ ਤੋਂ ਇਲਾਵਾ ਨਹੀਂ ਅਸੀਂ ਮਿਲਦੇ ਹੈਗੇ ਜੀ ਐਤਵਾਰ ਤੋਂ ਇਲਾਵਾ। ਸਿਰਫ ਐਤਵਾਰ ਨੂੰ ਆ ਸਕਦੇ ਹੋ ਉਰੇ ਆਉਣਾ ਹੋਵੇ। ਲੋਹਾ ਬਾਜ਼ਾਰ, ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ ਸੇਲ ਲੱਗਦੀ ਹੈ, ਚਰਚ ਦੇ ਕੋਲੇ ਦੁਕਾਨ ਆਪਣੀ ਬਿਲਕੁਲ। ਸਕਰੀਨ 'ਤੇ ਨੰਬਰ ਚੱਲ ਰਿਹਾ, ਉਰੇ ਆਉਣਾ ਵਿਜ਼ਿਟ ਕਰਨਾ ਹੋਵੇ ਤਾਂ ਕਾਲ ਕਰਕੇ ਆਇਓ। ਸਿਰਫ ਐਤਵਾਰ ਵਾਲੇ ਦਿਨ ਹੀ ਹੁੰਦੇ ਅਸੀਂ ਉੱਥੇ। ਹਲੋ, ਇਸ ਤੋਂ ਅੱਗੇ ਤੁਹਾਨੂੰ ਦਿਖਾ ਰਹੇ ਹਾਂ ਰਿਓਨ ਦਾ ਜੀ, ਰਿਓਨ ਦਾ ਕੱਪੜਾ ਜੀ। ਕਲਰ ਚਾਰਟ ਸਾਰੇ ਦਿਖਾਵਾਂਗੇ, ਡਾਰਕ ਕਲਰ ਚਾਰਟ ਨੇ। ਇਸ ਤੋਂ ਬਾਅਦ ਵਿੱਚ ਲਾਈਟ ਵੀ ਦਿਖਾਵਾਂਗੇ। ਰਿਓਨ ਹੈ, ਆਹ ਵਾਲੇ ਰਿਓਨ ਦੇ ਨੇ ਜੀ ਕਮੀਜ਼। ਕਲਰ ਪੱਕੇ ਨੇ, ਰੰਗ ਪੱਕੇ ਆ ਜੀ। ਕੰਬੀਨੇਸ਼ਨ ਸਲਵਾਰਾਂ ਦੇ ਨਾਲ ਸ਼ਿਫੋਨ ਦਾ ਦੁਪੱਟਾ ਹੈ ਜੀ। ਇਹਨਾਂ ਪੀਸਾਂ 'ਚੋਂ ਕੋਈ ਵੀ ਪੀਸ ਮੰਗਵਾਉਣਾ ਹੈ ਤੁਸੀਂ, ਕੋਈ ਵੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। 500 ਰੁਪਏ ਦਾ ਸੂਟ ਹੈ ਜੀ ਸਿਰਫ। ਰੇਟ ਦੀ ਗੱਲ ਕਰੀਏ ਤਾਂ ਸਿਰਫ 500 ਰੁਪਏ ਦਾ ਸੂਟ ਹੈ ਜੀ। ਪੱਕੇ ਰੰਗ ਨੇ ਜੀ, ਰੰਗਾਂ ਦੀ ਗਾਰੰਟੀ ਹੈ। ਸੇਮ ਡਿਜ਼ਾਈਨ ਵੀ ਵਧੀਆ, ਫਰੰਟ ਪੱਲੇ ਦਾ ਡਿਜ਼ਾਈਨ ਆਊਗਾ ਜੀ, ਬੈਕ ਪੱਲੇ ਦਾ ਡਿਜ਼ਾਈਨ ਆਊਗਾ, ਅਲੱਗ-ਅਲੱਗ ਡਿਜ਼ਾਈਨ ਆਊਗਾ। ਆਹ ਵਾਲਾ ਡਿਜ਼ਾਈਨ ਦਿਖਾ ਰਹੇ ਜੀ ਰਿਓਨ ਦੇ ਵਿੱਚ। ਡਾਰਕ ਕਲਰ, ਲਾਈਟ ਕਲਰ ਸਾਰੇ ਮਿਲ ਜਾਣਗੇ ਜੀ। ਡਾਰਕ ਕਲਰ ਦਿਖਾ ਰਹੇ ਹਾਂ। ਫਰੰਟ ਬੈਕ ਬਾਹਾਂ ਦਾ ਡਿਜ਼ਾਈਨ ਆਊਗਾ ਜੀ, ਫਰੰਟ ਪੱਲੇ ਦਾ ਡਿਜ਼ਾਈਨ ਆਊਗਾ, ਬੈਕ ਪੱਲੇ ਦਾ ਡਿਜ਼ਾਈਨ ਆਊਗਾ। ਪਲੇਨ ਸਲਵਾਰਾਂ ਨੇ, ਸ਼ਿਫੋਨ ਦਾ ਦੁਪੱਟਾ ਹੈ ਜੀ ਨਾਲ। ਰੇਟ ਹੈਗਾ ਸਿਰਫ 500 ਰੁਪਏ ਦਾ ਸੂਟ ਹੈ। ਸ਼ਿਪਿੰਗ ਚਾਰਜ ਕੋਈ ਨਹੀਂ ਲੱਗੂ। ਔਨਲਾਈਨ ਤੁਸੀਂ ਮੰਗਵਾਉਣਾ ਜੀ, ਸ਼ਿਪਿੰਗ ਚਾਰਜ ਬਿਲਕੁਲ ਨਹੀਂ ਹੈਗੀ ਜੀ। ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਾ ਸਕਦੇ ਹੋ ਤੁਸੀਂ, ਕੋਈ ਸ਼ਿਪਿੰਗ ਚਾਰਜ ਨਹੀਂ ਲੱਗੂਗਾ ਜੀ। ਆਹ ਵਾਲੇ ਕਲਰ ਡਿਜ਼ਾਈਨ ਦੇਖੋ ਜੀ, ਸ਼ਾਨਦਾਰ ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਹੈ ਜੀ, ਵਧੀਆ। ਸਾਰੇ ਕਲਰ ਵਧੀਆ, coffee, dark green colour, wine colour ਹੈ, ਨੇਵੀ ਬਲੂ ਕਲਰ ਹੈ। ਕਲਰ ਡਿਜ਼ਾਈਨ ਸ਼ਾਨਦਾਰ ਮਿਲ ਜਾਣਗੇ ਜੀ, ਸਾਰੇ ਵਧੀਆ ਕਲਰ ਹੈ ਜੀ। ਨੇਵੀ ਬਲੂ ਕਲਰ ਹੈ ਦੇਖੋ, ਪੱਕੇ ਪ੍ਰਿੰਟ ਨੇ ਜੀ। ਗਰਮੀ ਵਾਲਾ ਕੱਪੜਾ ਵਧੀਆ, ਬਿਲਕੁਲ ਸੂਤੀ, ਪਿਓਰ ਸੂਤੀ ਕੱਪੜਾ, ਰਿਓਨ ਹੈ। ਫੁੱਲ ਗਰਮੀ ਵਾਲਾ ਕੱਪੜਾ ਵਧੀਆ, ਕੈਮਰਿਕ ਔਰ ਰਿਓਨ।
ਨਾਭੀ ਕਲਰ ਹੈ ਦੇਖੋ, ਰਿਓਨ ਦੇ ਵਿੱਚ ਹੀ ਨਾਭੀ ਕਲਰ ਹੈ। ਆਹ ਵਾਲੇ ਰਿਓਨ ਕਾਟਨ ਹੈ ਜੀ, ਰਿਓਨ ਕਾਟਨ ਵਧੀਆ ਦੇ ਵਿੱਚ ਗਰਮੀ ਵਾਲੇ। ਰੇਟ ਹੈਗਾ ਸਿਰਫ 500 ਰੁਪਏ ਦਾ ਸੂਟ ਹੈ ਜੀ। ਇਸ ਤੋਂ ਅੱਗੇ ਦਿਖਾ ਰਹੇ ਹਾਂ ਜੀ ਤੁਹਾਨੂੰ ਰਿਓਨ ਸ਼ਿਮਰ। ਕਸਟਮਰ ਦੀ ਡਿਮਾਂਡ ਆਈ ਸੀ ਵੀ ਸ਼ਿਮਰ ਦੇ ਸੂਟ ਲੈ ਕੇ ਆਓ। ਰਿਓਨ ਤੇ ਸ਼ਿਮਰ ਹੈ ਜੀ। ਦੇਖੋ, ਰਿਓਨ ਸ਼ਿਮਰ ਦਾ ਸੂਟ ਹੈ। ਕਲਰ ਚਾਰ ਨੇ ਇਹਦੇ ਵਿੱਚ। ਇਹ ਵੀ ਸਿਰਫ 500 ਰੁਪਏ ਦਾ ਸੂਟ ਹੈ ਜੀ। ਰਿਓਨ ਸ਼ਿਮਰ ਹੈ, ਚਾਰ ਕਲਰ ਨੇ, ਚਾਰ ਹੀ ਕਲਰ ਸ਼ਾਨਦਾਰ ਨੇ, ਕੰਬੀਨੇਸ਼ਨ ਕਲਰ ਨੇ ਵਧੀਆ। ਆ ਦੇਖੋ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਾਰੇ ਪੀਸ ਇਦਾਂ ਹੀ ਖੋਲ ਕੇ ਦਿਖਾਵਾਂਗੇ, ਕੱਲਾ ਕੱਲਾ ਪੀਸ ਖੋਲ ਕੇ ਦਿਖਾਵਾਂਗੇ। ਰੰਗ ਡਿਜ਼ਾਈਨ ਸਾਰੇ ਆਏ ਆ ਆਪਣੇ ਕੋਲੇ, ਵਧੀਆ ਕਲਰ ਆਏ ਆ ਜੀ। ਵੀਡੀਓ ਥੋੜੀ ਲੰਬੀ ਹੋਣ ਵਾਲੀ ਹੈ, ਪਰ ਕੱਲਾ ਕੱਲਾ ਪੀਸ ਖੋਲ ਕੇ ਦਿਖਾਵਾਂਗੇ, ਕਲਰ ਡਿਜ਼ਾਈਨ। ਇਸ ਤੋਂ ਅੱਗੇ ਹੋਰ ਵੀ ਅਸੀਂ ਵੀਡੀਓ ਲੈ ਕੇ ਆਵਾਂਗੇ ਦੁਪੱਟੇ ਵਾਲੇ ਸੂਟਾਂ ਦੇ। ਆ ਦੇ ਰਿਓਨ ਸ਼ਿਮਰ ਦਾ ਸੂਟ ਹੈ ਜੀ, ਰਿਓਨ ਸ਼ਿਮਰ। ਆ ਦੇਖੋ, ਰਿਓਨ ਸ਼ਿਮਰ ਡਿਜ਼ਾਈਨ, ਰਿਓਨ ਸ਼ਿਮਰ ਦਾ ਡਿਜ਼ਾਈਨ ਹੈ, ਰਿਓਨ ਤੇ ਸ਼ਿਮਰ ਦਾ ਡਿਜ਼ਾਈਨ। ਨੇਵੀ ਬਲੂ ਕਲਰ, ਨਾਭੀ ਕਲਰ, ਚਾਰ ਕਲਰ ਆਉਣਗੇ ਇੱਕ ਡਿਜ਼ਾਈਨ ਦੇ ਵਿੱਚ, ਚਾਰ ਕਲਰ ਆਉਣਗੇ ਜੀ। ਚਾਹੇ ਤੁਸੀਂ ਸੈੱਟ ਵਾਈਜ਼ ਵੀ ਲੈ ਸਕਦੇ ਹੋ, ਚਾਰ ਕਲਰ ਇਕੱਠੇ ਹੀ ਇੱਕ ਡਿਜ਼ਾਈਨ ਦੇ। ਡਿਜ਼ਾਈਨ ਇੱਕ ਆਊਗਾ, ਕਲਰ ਚਾਰ ਅਲੱਗ-ਅਲੱਗ ਆਉਣਗੇ। ਦੇਖੋ, ਨੇਵੀ ਬਲੂ ਕਲਰ ਹੈ, ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ। ਰੇਟ ਹੈਗਾ ਸਿਰਫ 500 ਰੁਪਏ ਦਾ ਸੂਟ ਹੈ ਜੀ, ਇੱਕ ਸੂਟ 500 ਰੁਪਏ ਦਾ ਸਿਰਫ। ਆਨਲਾਈਨ ਘਰ ਬੈਠੇ ਕਿਤੇ ਵੀ ਮੰਗਾ ਸਕਦੇ ਹੋ। ਉਰੇ ਵਿਜ਼ਿਟ ਕਰਨਾ, ਉਰੇ ਆਉਣਾ ਹੋਵੇ ਤਾਂ ਕਾਲ ਕਰਕੇ ਆਇਓ। ਸਿਰਫ ਐਤਵਾਰ ਵਾਲੇ ਦਿਨ ਹੁੰਦੇ ਆ, ਅਸੀਂ ਲੋਹਾ ਬਾਜ਼ਾਰ ਦੇ ਵਿੱਚ ਸੇਲ ਲੱਗਦੀ ਹੈ ਸਿਰਫ ਐਤਵਾਰ ਵਾਲੇ ਦਿਨ, ਸਵੇਰ ਤੋਂ ਸ਼ਾਮ ਤੱਕ ਜਦ ਮਰਜ਼ੀ ਆਓ ਜੀ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਡਿਜੀਟਲ ਪ੍ਰਿੰਟ ਦਾ ਲੀਜੀ ਬੀਜੀ ਤੇ ਡਿਜੀਟਲ ਪ੍ਰਿੰਟ। ਲੀਜੀ ਬੀਜੀ ਦਾ ਕੱਪੜਾ ਜੀ, ਡਿਜੀਟਲ ਪ੍ਰਿੰਟ। ਆ ਦੇਖੋ ਜੀ, ਸ਼ਾਨਦਾਰ ਪ੍ਰਿੰਟ ਦੇਖੋ ਕਿੰਨੀ ਸ਼ਾਨਦਾਰ ਹੈ ਜੀ। ਰੰਗਾਂ ਦੀ ਗਾਰੰਟੀ ਹੈ ਜੀ, ਪ੍ਰਿੰਟ ਬਹੁਤ ਸ਼ਾਨਦਾਰ। ਫਰੰਟ ਪੱਲੇ ਦੇ ਡਿਜ਼ਾਈਨ ਆਉਣਗੇ, ਬੈਕ ਪੱਲੇ ਦਾ ਡਿਜ਼ਾਈਨ ਹੈ ਜੀ, ਬਾਹਾਂ ਦਾ ਡਿਜ਼ਾਈਨ ਹੈ। ਲੀਜੀ ਬੀਜੀ ਦਾ ਡਿਜੀਟਲ ਪ੍ਰਿੰਟ ਦਾ ਸੂਟ, ਪਲੇਨ ਸਲਵਾਰ ਕਾਟਨ ਦੀ ਹੈ, ਸ਼ਿਫੋਨ ਦਾ ਦੁਪੱਟਾ ਜੀ। ਕਲਰ ਦਿਖਾਵਾਂਗੇ ਸਾਰੇ ਕਲਰ ਇਹਦੇ ਵਿੱਚ, ਲਾਈਟ ਸ਼ੇਡ 'ਚ ਕਲਰ ਆ ਗਏ ਵਧੀਆ ਡਿਜੀਟਲ ਪ੍ਰਿੰਟ ਤੇ। ਯਾਰ ਲੀਜੀ ਬੀਜੀ ਦਾ ਕੱਪੜਾ ਜੀ, ਗਰਮੀ ਵਾਲਾ ਕੱਪੜਾ, ਵਧੀਆ ਮੁਲਾਇਮ ਕੱਪੜਾ ਜੀ। ਲੀਜੀ ਬੀਜੀ ਤੇ ਡਿਜੀਟਲ ਪ੍ਰਿੰਟ, ਕਲਰਾਂ ਦੀ ਕੰਬੀਨੇਸ਼ਨ ਹੈ, ਸਲਵਾਰਾਂ ਦੇ ਕੰਟਰਾਸਟ ਸਲਵਾਰਾਂ ਨੇ ਸਭ ਦੇ ਨਾਲ ਕੰਬੀਨੇਸ਼ਨ ਹੈ ਵਧੀਆ। ਕਲਰ ਸਾਰੇ ਹੈ ਜੀ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਆਨਲਾਈਨ ਵੀ ਮੰਗਵਾ ਸਕਦੇ ਹੋ ਘਰ ਬੈਠੇ। ਕੋਈ ਵੀ ਕਲਰ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ, ਕਿਵੇਂ ਦੀ ਲੱਗੀ ਹੈ ਸਾਡੀ ਵੈਰਾਈਟੀ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ ਡਿਜੀਟਲ ਪ੍ਰਿੰਟ ਦੇ ਵਿੱਚ, ਸ਼ਾਨਦਾਰ ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਹੈ।
ਰੇਟ ਹੈਗਾ ਸਿਰਫ 500 ਰੁਪਏ ਦਾ ਸੂਟ ਹੈ ਜੀ, ਸਿਰਫ 500 ਰੁਪਏ ਦਾ ਸੂਟ ਹੈ। ਰੰਗ ਪੱਕੇ ਹੈ ਜੀ, ਲੀਜੀ ਬੀਜੀ ਦਾ ਕੱਪੜਾ, ਡਿਜੀਟਲ ਪ੍ਰਿੰਟ ਹੈ ਉੱਪਰ। ਆ ਦੇਖੋ ਪ੍ਰਿੰਟ ਸਾਰੇ ਸ਼ਾਨਦਾਰ ਪ੍ਰਿੰਟ ਨੇ ਜੀ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ ਸਾਰੇ। ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਆਉਣਗੇ। ਇਹ ਲੀਜੀ ਬੀਜੀ ਦਾ ਅਲੱਗ-ਅਲੱਗ ਡਿਜ਼ਾਈਨ ਨੇ। ਆਹ ਵਾਲੇ ਡਿਜ਼ਾਈਨ ਹੈ ਜੀ। ਕਲਰ ਸਾਰੇ ਦਿਖਾਇਆ ਵੀਡੀਓ ਦੇ ਵਿੱਚ, ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਇਆ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੁਸੀਂ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ ਜੀ। ਔਰ ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਇਆ ਵੀ ਆ। ਕੋਈ ਵੀ ਕਲਰ ਪਸੰਦ ਕਰਨ 'ਚ ਆਸਾਨੀ ਹੋ ਜਾਂਦੀ ਹੈ ਜੀ। ਸ਼ਫੂਨ ਦਾ ਦੁਪੱਟਾ ਨਾਲ ਸੈਮੀ ਦਾ, ਵਧੀਆ ਵਧੀਆ ਦੁਪੱਟਾ ਸੈਮੀ ਦਾ ਜੀ। ਪਲੇਨ ਸਲਵਾਰ, ਕੱਟ ਪੂਰੀ ਹੈ ਜੀ, 2.5 2.5 ਮੀਟਰ, 2.5 ਮੀਟਰ ਕਮੀਜ਼ ਆਊਗਾ, 2.5 ਮੀਟਰ ਪੂਰੀ ਸਲਵਾਰ ਆਊਗੀ ਜੀ। ਪੂਰਾ 5 ਮੀਟਰ ਕੱਪੜਾ ਹੋਊਗਾ ਜੀ, ਕੱਪੜਾ ਘੱਟ ਨਹੀਂ ਹੋਊਗਾ, ਇਸ ਚੀਜ਼ ਦੀ ਗਾਰੰਟੀ ਹੋਊਗੀ ਸਾਡੀ। ਇਸ ਤੋਂ ਅੱਗੇ ਦਿਖਾ ਰਹੇ ਹਾਂ ਤੁਹਾਨੂੰ ਪਿਓਰ ਕਾਟਨ ਮੋਹਰੀ ਵਰਕ। ਆ ਲਓ ਜੀ, ਪਿਓਰ ਕਾਟਨ ਸਲਵਾਰਾਂ ਦੀ ਮੋਹਰੀ ਵਰਕ ਹੈ ਜੀ। ਦੇਖੋ ਕਢਾਈ ਹੈ, ਬੋਟਮ ਤੇ ਕਢਾਈ ਹੈ, ਮੂਹਰੀਆਂ ਤੇ। ਕਾਟਨ ਦਾ ਦੁਪੱਟਾ ਜੀ ਬੜਾ। ਦੇਖੋ ਕਲਰ ਡਿਜ਼ਾਈਨ ਦਿਖਾਵਾਂਗੇ ਇਹਦੇ ਵਿੱਚ ਸਾਰੇ। ਬੜਾ ਦੁਪੱਟਾ 2.25 ਮੀਟਰ ਦਾ ਕਾਟਨ ਦਾ ਵੱਡੇ ਪੰਨੇ ਦਾ ਦੁਪੱਟਾ। ਆਹ ਵਾਲੇ ਕਲਰ ਨੇ ਜੀ ਮੂਹਰੀ ਵਾਲੇ ਕਢਾਈ ਵਾਲੇ ਡਿਜ਼ਾਈਨ ਦੇ ਵਿੱਚ ਸਿਰਫ ਚਾਰ ਕਲਰ ਨੇ ਜੀ। ਮੂਹਰੀ ਦੇ ਕਢਾਈ ਵਾਲੇ ਦਾ ਰੇਟ ਹੈਗਾ ਜੀ ਸਿਰਫ 600 ਰੁਪਏ ਦਾ। ਮੂਹਰੀ ਦੀ ਕਢਾਈ ਵਾਲੇ ਚਾਰ ਪੀਸ ਨੇ ਓਨਲੀ, ਸਿਰਫ 600 ਰੁਪਏ ਦਾ। ਇਸ ਤੋਂ ਅੱਗੇ ਦਿਖਾ ਰਹੇ ਹਾਂ ਕਾਟਨ ਦੁਪੱਟਾ ਸੂਟ। ਆਹ ਵਾਲਾ ਕਾਟਨ ਦੁਪੱਟਾ ਸੂਟ ਹੈ ਜੀ, ਇਹ ਵੀ ਸਿਰਫ 500 ਰੁਪਏ ਦਾ ਸੂਟ ਹੈ ਜੀ। ਪਿਓਰ ਕਾਟਨ ਦਾ ਕੱਪੜਾ ਹੈ, ਕੈਮਰਿਕ ਹੈ, ਪਿਓਰ ਕਾਟਨ, ਨਾਲ ਕਾਟਨ ਦਾ ਦੁਪੱਟਾ ਆਊਗਾ ਜੀ। ਸਿਰਫ 500 ਰੁਪਏ ਦਾ ਸੂਟ ਹੈ ਜੀ। ਇਹਨਾਂ ਦੇ ਵਿੱਚ ਜਿਹੜੇ ਮੂਹਰੀ ਦੀ ਕਢਾਈ ਵਾਲੇ ਦਿਖਾਏ ਚਾਰ ਪੀਸ, ਉਹ 600 ਰੁਪਏ ਦੇ ਆ। ਬਾਕੀ ਆਹ ਵਾਲੇ ਸਾਰੇ 500 ਰੁਪਏ, ਇਹਨਾਂ ਦੇ ਵਿੱਚ ਜਿਹੜਾ ਮਰਜ਼ੀ ਦੇਖ ਲਓ। ਆਹ ਕਾਟਨ ਦਾ ਦਿਖਾ ਰਹੇ ਹਾਂ ਜੀ, ਪ੍ਰਿੰਟ ਸਲਵਾਰ ਹੈ ਨਾਲ, ਪ੍ਰਿੰਟ ਕਾਟਨ ਦਾ ਦੁਪੱਟਾ ਜੀ, ਬੜਾ 2.25 ਮੀਟਰ ਦਾ ਦੁਪੱਟਾ ਹੈ, ਵੱਡੇ ਪੰਨੇ ਦਾ ਦੁਪੱਟਾ ਜੀ, ਵਧੀਆ ਦੁਪੱਟਾ। ਰੇਟ ਹੈਗਾ ਸਿਰਫ 500 ਰੁਪਏ ਦਾ ਸੂਟ ਹੈ ਜੀ। ਆਨਲਾਈਨ ਘਰ ਬੈਠੇ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ ਆਲ ਇੰਡੀਆ ਦੇ ਵਿੱਚ। ਜੋ ਰੇਟ ਹੈ ਉਹੀ ਲਾਵਾਂਗੇ ਸੂਟ ਦਾ, ਸ਼ਿਪਿੰਗ ਚਾਰਜ ਕੋਈ ਨਹੀਂ ਲੱਗੂਗਾ ਜੀ। ਸ਼ਿਪਿੰਗ ਚਾਰਜ ਬਿਲਕੁਲ, ਡਿਲੀਵਰੀ ਚਾਰਜ ਮੁਫਤ ਹੈ, ਬਿਲਕੁਲ ਫ੍ਰੀ, ਕੋਈ ਡਿਲੀਵਰੀ ਚਾਰਜ ਨਹੀਂ ਲੱਗਣਾ। ਜੋ ਸੂਟ ਦਾ ਰੇਟ ਹੈ ਤੁਸੀਂ ਉਹੀ ਪੇ ਕਰਨਾ ਜੀ। ਬਾਕੀ ਪੇਮੈਂਟ ਅਸੀਂ ਔਨਲਾਈਨ ਲੈਂਦੇ ਹਾਂ ਜੀ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਹੈ ਨਹੀਂ। ਇੰਨੀ ਕੁ ਰਿਕੁਐਸਟ ਕਰਾਂਗੇ ਕਸਟਮਰ ਨੂੰ ਜੋ ਪੇਮੈਂਟ ਔਨਲਾਈਨ ਪਹਿਲਾਂ ਲੈਂਦੇ ਹਾਂ ਅਸੀਂ। ਆਹ ਵਾਲੇ ਕਲਰ ਨੇ ਜੀ ਪਿਓਰ ਕਾਟਨ ਦੇ ਵਿੱਚ, ਪਿਓਰ ਕਾਟਨ ਦੇ ਕਲਰ ਦਿਖਾਇਆ ਸਾਰੇ ਇਹ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ, ਇਹ ਵੀ ਕਾਟਨ ਦੁਪੱਟਾ ਸੂਟ ਹੈ ਜੀ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਮਿਲ ਜਾਣਗੇ ਲਾਈਟ ਕਲਰਾਂ ਦੇ ਵਿੱਚ। ਕਾਟਨ ਦੁਪੱਟਾ ਸੂਟ, ਕੱਟ ਪੂਰੀ 2.5 2.5 ਮੀਟਰ ਦੀ ਹੋਊਗੀ, 5 ਮੀਟਰ ਦੀ ਪੂਰੀ ਕੱਟ ਰਹੂਗੀ, ਬੜਾ ਦੁਪੱਟਾ ਸੂਤੀ।
ਰੇਟ ਦੀ ਗੱਲ ਕਰੀਏ ਤਾਂ ਸਿਰਫ 500 ਰੁਪਏ ਦਾ ਸੂਟ ਹੈ ਜੀ। ਕੱਟ ਪੂਰੀ 5 ਮੀਟਰ ਕਾਟਨ ਦਾ ਦੁਪੱਟਾ, ਸੂਤੀ ਕੱਪੜਾ, ਵਧੀਆ ਕਾਟਨ ਦਾ ਕੱਪੜਾ ਜੀ। ਸਿਰਫ 500 ਰੁਪਏ ਦਾ ਸੂਟ ਹੈ ਜੀ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ ਜੀ। ਆਹ ਵਾਲੇ ਰੰਗ ਡਿਜ਼ਾਈਨ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ ਤੇ ਕਿਵੇਂ ਦੀ ਲੱਗੀ ਹੈ ਵੈਰਾਈਟੀ। ਜੇ ਨਵੇਂ ਆਏ ਸਾਡੇ ਚੈਨਲ ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾ ਕਰੂਗੀ ਜੀ। ਆ ਪਿਓਰ ਕਾਟਨ ਦਾ ਕੱਪੜਾ ਜੀ, ਨਾਲ ਦੁਪੱਟਾ ਕਾਟਨ ਦਾ ਸੂਤੀ ਦੁਪੱਟਾ, ਵਧੀਆ ਵੱਡੇ ਪਨੇ ਦਾ ਦੁਪੱਟਾ ਜੀ। ਰੇਟ ਹੈਗਾ ਸਿਰਫ 500 ਰੁਪਏ ਦਾ ਸੂਟ ਹੈ ਜੀ। ਕੋਈ ਸ਼ਿਪਿੰਗ ਚਾਰਜ, ਡਿਲੀਵਰੀ ਚਾਰਜ ਕੋਈ ਨਹੀਂ ਲੱਗੂਗਾ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਸਿਰਫ 500 ਰੁਪਏ ਦਾ ਸੂਟ ਹੈ। ਕਲਰ ਡਿਜ਼ਾਈਨ ਸਾਰੇ ਦਿਖਾਏ ਜੀ, ਵਧੀਆ ਕਲਰ ਡਿਜ਼ਾਈਨ ਹੈ ਸਾਰੇ। ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਇਆ ਜੀ ਕਲਰ ਡਿਜ਼ਾਈਨਾਂ ਦਾ। ਆਹ ਵਾਲੇ ਕਲਰ ਹੈ ਜੀ ਸਾਰੇ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਰੇਟ ਦੀ ਗੱਲ ਕਰੀਏ ਤਾਂ ਸਿਰਫ 500 ਰੁਪਏ ਦਾ ਸੂਟ ਹੈ ਜੀ। ਕੋਈ ਵੀ ਪੀਸ ਪਸੰਦ ਕਰੋ ਇਹਨਾਂ ਦੇ ਵਿੱਚ, ਸਿਰਫ 500 ਰੁਪਏ ਦਾ ਸੂਟ। ਕਲਰ ਡਿਜ਼ਾਈਨ ਸਾਰੇ ਹੈ ਜੀ, ਆਹ ਦੇਖੋ। ਆਹ ਵਾਲੇ ਰੰਗ ਡਿਜ਼ਾਈਨ ਮਿਲ ਜਾਣਗੇ।